ਪੱਤਰਕਾਰਾਂ ਨੂੰ ਖ਼ਬਰ ਦਾ ਪੱਖ ਨਾ ਦੇਣ ਵਾਲੀ ਫਾਜ਼ਿਲਕਾ ਦੀ ਡਿਪਟੀ ਕਮਿਸ਼ਨਰ ਖਿਲਾਫ ਪੱਤਰਕਾਰਾਂ ਨੇ ਖੋਲ੍ਹਿਆ ਮੋਰਚਾ। ਸਰਕਾਰੀ ਸਮਾਗਮਾਂ ਦਾ ਬਾਈਕਾਟ ਕਰਨ ਦਾ ਫੈਸਲਾ। ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧਿਤ ਸਮੂਹ ਪੱਤਰਕਾਰਾਂ ਵੱਲੋਂ ਅੱਜ ਜਲਾਲਾਬਾਦ ਵਿੱਚ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿੱਥੇ ਵੱਡੀ ਗਿਣਤੀ ਵਿੱਚ ਪੱਤਰਕਾਰਾਂ ਨੇ ਹਿੱਸਾ ਲਿਆ। ਇਸ ਮੀਟਿੰਗ ਦੀ ਪ੍ਰਧਾਨਗੀ ਸੀਨੀਅਰ ਜਰਨਲਿਸਟ ਵੈਲਫੇਅਰ ਕਲੱਬ ਦੇ ਪ੍ਰਧਾਨ ਰਜਨੀਸ਼ ਰਵੀ, ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਬਲਾਕ ਪ੍ਰਧਾਨ ਕੁਲਦੀਪ ਬਰਾੜ ਅਤੇ ਨਿਊ ਜਲਾਲਾਬਾਦ ਪ੍ਰੈਸ ਕਲੱਬ ਦੇ ਪ੍ਰਧਾਨ ਬਿੱਟੂ ਦੁਮੜਾ ਵੱਲੋਂ ਕੀਤੀ ਗਈ। ਮੀਟਿੰਗ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਖੁੱਲ੍ਹ ਕੇ ਚਰਚਾ ਕੀਤੀ ਗਈ। ਨਿਰਪੱਖ ਅਤੇ ਇਮਾਨਦਾਰੀ ਨਾਲ ਕੰਮ ਕਰ ਰਹੇ ਪੱਤਰਕਾਰਾਂ ਨੂੰ ਮਿਲ ਰਹੀਆਂ ਧਮਕੀਆਂ ਅਤੇ ਪੰਜਾਬ ਦੀ ਪੁਲਿਸ ਵੱਲੋਂ ਪਰੇਸ਼ਾਨ ਕਰਨ ਦੀਆਂ ਆਈਆਂ ਖਬਰਾਂ ਦੀ ਸਮੂਹ ਪੱਤਰਕਾਰਾਂ ਵੱਲੋਂ ਨਿੰਦਾ ਕੀਤੀ ਗਈ। ਉਨ੍ਹਾਂ ਮਤਾ ਪਾਸ ਕੀਤਾ ਕਿ ਉਹ ਸਮੂਹ ਪੱਤਰਕਾਰ ਭਾਈਚਾਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਅਤੇ ਕਿਸੇ ਵੀ ਮੁਸ਼ਕਲ ਵੇਲੇ ਪੰਜਾਬ ਦੇ ਹਰ ਪੱਤਰਕਾਰ ਨਾਲ ਖੜ੍ਹੇ ਰਹਾਂਗੇ। ਇਸ ਮੀਟਿੰਗ ਵਿੱਚ ਸਭ ਤੋਂ ਅਹਿਮ ਮੁੱਦਾ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਖਿਲਾਫ ਕੇਂਦਰਿਤ ਰਿਹਾ ਕਿ ਉਹ ਪੱਤਰਕਾਰਾਂ ਨੂੰ ਖਬਰ ਸੰਬੰਧੀ ਪੱਖ ਦੇਣਾ ਤਾਂ ਦੂਰ ਦੀ ਗੱਲ, ਉਹ ਫੋਨ ਤੱਕ ਅਟੈਂਡ ਨਹੀਂ ਕਰਦੇ। ਇਸ ਮੁੱਦੇ ਨੂੰ ਲੈ ਕੇ ਪੱਤਰਕਾਰਾਂ ਨੇ ਡੀਸੀ ਫਾਜ਼ਿਲਕਾ ਖਿਲਾਫ ਸੰਘਰਸ਼ ਕਰਨ ਅਤੇ ਸਰਕਾਰੀ ਪ੍ਰੋਗਰਾਮਾਂ ਦਾ ਬਾਈਕਾਟ ਕਰਨ ਦਾ ਮਤਾ ਪਾਸ ਕਰ ਦਿੱਤਾ ਹੈ। ਅੱਜ ਦੀ ਮੀਟਿੰਗ ਵਿੱਚ ਪੱਤਰਕਾਰਾਂ ਵੱਲੋਂ ਪਾਸ ਕੀਤੇ ਮਤਿਆਂ ਬਾਰੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੱਤਰਕਾਰ ਪਰਮਜੀਤ ਟਾਬਾ, ਬਿੱਟੂ ਡੂਮੜਾ, ਕੁਲਦੀਪ ਬਰਾੜ ਅਤੇ ਰਜਨੀਸ਼ ਰਵੀ ਨੇ ਦੱਸਿਆ ਕਿ
ਅੱਜ ਜੋ ਪੱਤਰਕਾਰ ਭਾਈਚਾਰੇ ਵੱਲੋਂ ਮੀਟਿੰਗ ਕੀਤੀ ਗਈ ਹੈ, ਕਿਸ ਸਬੰਧ ਵਿੱਚ, ਕੀ ਫੈਸਲਾ ਲਿਆ ਗਿਆ?
ਅੱਜ ਜਲਾਲਾਬਾਦ ਵਿਖੇ ਫਾਜ਼ਿਲਕਾ ਦੇ ਪੱਤਰਕਾਰਾਂ ਵੱਲੋਂ ਇੱਕ ਹੰਗਾਮੀ ਮੀਟਿੰਗ ਕਰਨ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਪੱਤਰਕਾਰ ਭਰਾ ਨੇ, ਉਹ ਜਿੰਨੇ ਵੀ ਸਾਡੇ ਪ੍ਰੈਸ ਕਲੱਬ ਨੇ ਜਾਂ ਜਿਹੜੀ ਸਾਡੀ ਪ੍ਰੈਸ ਯੂਨੀਅਨਸ ਦੇ ਹੈਗੇ ਨੇ ਨੁਮਾਇੰਦੇ, ਉਹਨਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ। ਪੱਤਰਕਾਰਾਂ ਨੂੰ ਜਿਹੜੀਆਂ ਦਰਪੇਸ਼ ਮੁਸ਼ਕਲਾਂ ਨੇ, ਉਸ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਹੈ ਕਿ ਅੱਜ ਜਿਹੜਾ ਹੈਗਾ ਪੱਤਰਕਾਰ ਜੇਕਰ ਕਵਰੇਜ ਕਰਨ ਜਾਂਦਾ ਹੈ ਔਰ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ, ਪੱਤਰਕਾਰਤਾ ਦੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਥ੍ਰੈਟ ਵੱਧ ਰਹੇ ਨੇ, ਕਈ ਤਰ੍ਹਾਂ ਦੀਆਂ ਜਿਹੜੀਆਂ ਧਮਕੀਆਂ ਨੇ ਆਮ ਹੋ ਗਈਆਂ ਨੇ। ਪੱਤਰਕਾਰ ਜਿਹੜਾ ਇੱਕ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਪ੍ਰੈਸ, ਤਾਂ ਉਹਦੇ ਬਾਵਜੂਦ ਵੀ ਜਿਹੜਾ ਹੈਗਾ ਉਹ ਸੇਫ ਨਹੀਂ ਹੈ। ਲੋਕਾਂ ਦੀਆਂ ਸਮੱਸਿਆਵਾਂ ਨੂੰ ਸਰਕਾਰ ਤੱਕ ਪਹੁੰਚਾਇਆ ਜਾਂਦਾ ਹੈ। ਸਰਕਾਰ ਤੱਕ ਪਹੁੰਚਾਉਣ ਦਾ ਜਿਹੜਾ ਮਿਸ਼ਨ ਹੈਗਾ ਹੈ ਕਿ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਆਹ ਲੋਕਾਂ ਦੀਆਂ ਸਮੱਸਿਆਵਾਂ ਨੇ, ਤਾਂ ਕਿ ਸਰਕਾਰ ਨੂੰ ਉਹ ਸਮੱਸਿਆਵਾਂ ਹੱਲ ਕਰਨ ਦੇ ਵਿੱਚ ਸਖਿਆਈ ਹੋ ਸਕੇ। ਲੇਕਿਨ ਅੱਜ ਉਲਟਾ ਹੋ ਰਿਹਾ, ਜੇਕਰ ਕੋਈ ਸਮੱਸਿਆ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਲਟਾ ਉਸ ਸਮੱਸਿਆ ਨੂੰ ਹੱਲ ਕਰਨ ਦੀ ਬਜਾਏ ਜਿਹੜਾ ਪੱਤਰਕਾਰ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦਾ, ਉਹਨਾਂ ਨੂੰ ਧਮਕਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਔਰ ਕੁਝ ਪੱਤਰਕਾਰਾਂ ਬਾਰੇ ਜਿਹੜਾ ਆਮ ਤੌਰ ਤੇ ਇਹ ਪਿਛਲੇ ਹਫ਼ਤੇ ਦੇ ਵਿੱਚ ਜਿਹੜਾ ਇਹ ਸਾਹਮਣੇ ਆਇਆ ਕਿ ਪੰਜਾਬ ਪੁਲਿਸ ਦੀ ਜਿਹੜੀ CIA staff ਹੈ ਜਾਂ ਹੋਰ ਪੁਲਿਸ ਹੈ, ਉਹ ਬੁਲਾ ਕੇ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ, ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਹੈ। ਅੱਜ ਫਾਜ਼ਿਲਕਾ ਦੇ ਵੱਖ-ਵੱਖ ਅਦਾਰਿਆਂ ਦੇ ਜਿਹੜੇ ਪੱਤਰਕਾਰ ਨੇ, ਉਹਨਾਂ ਨੇ ਅੱਜ ਪਹੁੰਚ ਕੇ ਇਸ ਗੱਲ ਦੀ ਜਿਹੜੀ ਨਿੰਦਾ ਵੀ ਕੀਤੀ ਹੈ ਔਰ ਇਸ ਗੱਲ ਦਾ ਮਤਾ ਵੀ ਪਾਸ ਕੀਤਾ ਹੈ ਕਿ ਉਹਨਾਂ ਪੱਤਰਕਾਰਾਂ ਦੇ ਹੱਕ ਦੇ ਵਿੱਚ ਪੂਰੇ ਜ਼ਿਲ੍ਹੇ ਫਾਜ਼ਿਲਕਾ ਦੇ ਜਿਹੜੇ ਪੱਤਰਕਾਰ ਨੇ, ਉਹ ਇੱਕ ਤਾਣ ਕੇ ਖੜ੍ਹੇ ਨੇ ਔਰ ਕਿਸੇ ਤਰ੍ਹਾਂ ਵੀ ਉਹਨਾਂ ਤੇ ਮੁਸ਼ਕਲ ਆਉਂਦੀ ਹੈ ਤੇ ਉਹਨਾਂ ਦਾ ਸਾਥ ਦੇਣਗੇ। ਅਗਲੀ ਗੱਲ ਕਿ ਜ਼ਿਲ੍ਹਾ ਫਾਜ਼ਿਲਕਾ ਨਾਲ ਸੰਬੰਧਿਤ ਹੈ ਕਿ ਇੱਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਬਿਰਾਜਮਾਨ ਨੇ ਮੈਡਮ ਅਮਰਪ੍ਰੀਤ ਕੌਰ, ਉਹ ਕਿਸੇ ਵੀ ਪੱਤਰਕਾਰ ਦਾ ਉਹ ਜੇਕਰ ਉਹਨਾਂ ਨੇ ਪੱਖ ਲੈਣਾ ਹੋਵੇ, ਬਤੌਰ ਜ਼ਿਲ੍ਹਾ ਮੁਖੀ ਨੇ ਸਾਡੇ, ਕਿਸੇ ਖਬਰ ਨੂੰ ਚਲਾਉਣ ਵਾਸਤੇ ਜਿਹੜੇ ਟੀਵੀ ਵਾਲੇ ਸਾਥੀ ਨੇ ਜਾਂ ਪੱਤਰਕਾਰ ਜਿਹੜੇ ਪ੍ਰਿੰਟ ਮੀਡੀਆ ਵਾਲੇ ਸਾਥੀ ਨੇ, ਆਮ ਤੌਰ ਤੇ ਖਬਰ ਦੀ ਪੁਸ਼ਟੀ ਜਾਂ ਕਿਸੇ ਵੀ ਸਮੱਸਿਆ ਬਾਰੇ ਪੁੱਛਣਾ ਹੋਵੇ ਤੇ ਉਹ ਪੱਖ ਲੈਣਾ ਬਣਦਾ ਜ਼ਰੂਰੀ ਹੈ। ਇਹ ਪਹਿਲੀ ਡੀਸੀ ਸਾਹਿਬਾ ਹੈ ਕਿ ਜਿਹੜੀ ਉਹ ਪੱਖ ਲੈਣ ਤੋਂ ਕੰਨੀ ਨਹੀਂ ਕਤਰਾਉਂਦੀ, ਉਲਟਾ ਜਿਹੜਾ ਹੈਗਾ ਪੱਖ ਲੈਣ ਦੀ ਉਹ ਕਿਸੇ ਤਰ੍ਹਾਂ ਦੀ ਗੱਲ ਨਹੀਂ ਕਰ ਰਹੀ। ਅਸੀਂ ਇਹ ਗੱਲ ਸਾਫ਼ ਕਰ ਦੇਣੀ ਚਾਹੁੰਦੇ, ਸਮੂਹ ਪੱਤਰਕਾਰ, ਡਿਪਟੀ ਕਮਿਸ਼ਨਰ ਦੀ ਜਿਹੜੀ ਕੁਰਸੀ ਹੈ, ਉਹਦਾ ਅਸੀਂ ਨਿਰਾਦਰ ਨਹੀਂ ਕਰਦੇ ਹਾਂ। ਡਿਪਟੀ ਕਮਿਸ਼ਨਰ ਦੀ ਜਿਹੜੀ ਚੇਅਰ ਹੈ, ਉਹ ਸਾਰੇ ਜ਼ਿਲ੍ਹੇ ਦੇ ਲੋਕਾਂ ਵਾਸਤੇ ਉਹ ਸਤਿਕਾਰਯੋਗ ਹੈ, ਪਰ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਬੈਠਣ ਵਾਲੇ ਵਿਅਕਤੀ ਜਿਹੜੇ ਲੋਕ ਵਿਰੋਧੀ ਨੇ, ਜਿਹੜੇ ਕਿ ਲੋਕਤੰਤਰ ਦੇ ਚੌਥੇ ਥੰਮ੍ਹ ਪ੍ਰੈਸ ਦੀ ਆਜ਼ਾਦੀ ਦਾ ਗਲਾ ਘੁੱਟਣਾ ਚਾਹੁੰਦੇ ਨੇ, ਇਸ ਤਰ੍ਹਾਂ ਮੈਡਮ ਵਰਗੇ, ਉਹਨਾਂ ਦੇ ਖਿਲਾਫ ਨੇ। ਅੱਜ ਇਹ ਮਤਾ ਪਾਸ ਕੀਤਾ ਹੈ ਕਿ ਡਿਪਟੀ ਕਮਿਸ਼ਨਰ ਫਾਜ਼ਿਲਕਾ ਜੇਕਰ ਪੱਤਰਕਾਰਾਂ ਦਾ ਪੱਖ ਲੈਣ ਦੀ ਗੱਲ ਨਹੀਂ ਕਰੇਗੀ ਤੇ ਉਹਨਾਂ ਦੇ ਖਿਲਾਫ ਜਿਹੜਾ ਹੈ ਉਹ ਭਵਿੱਖ ਦੇ ਵਿੱਚ ਸੰਘਰਸ਼ ਵਿੱਢਿਆ ਜਾਵੇਗਾ। ਅੱਜ ਮੀਟਿੰਗ ਜਲਾਲਾਬਾਦ ਹੋਈ ਹੈ। ਅਗਲੇ ਹਫ਼ਤੇ ਦੇ ਵਿੱਚ ਜਿਹੜੀ ਮੀਟਿੰਗ ਹੈ ਉਹ ਫਾਜ਼ਿਲਕਾ ਹੈੱਡਕੁਆਰਟਰ ਦੇ ਵਿੱਚ ਸਾਰੇ ਕਸਬਿਆਂ, ਮੰਡੀਆਂ ਦੇ ਔਰ ਸਬ ਡਿਵੀਜ਼ਨਾਂ ਦੇ ਪੱਤਰਕਾਰਾਂ ਨੂੰ ਸੱਦਾ ਦੇ ਕੇ ਉਹ ਮੀਟਿੰਗ ਕੀਤੀ ਜਾਏਗੀ। ਪੰਜਾਬ ਦੇ ਜਿਹੜੇ ਵੀ ਲੋਕ ਨੇ, ਉਹ ਉਹਦੇ ਵਿੱਚ ਜਿਹੜੇ ਪੱਤਰਕਾਰ ਨੁਮਾਇੰਦੇ ਨੇ, ਉਹ ਸ਼ਾਮਲ ਹੋਣਗੇ। ਔਰ ਅਸੀਂ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਮੈਸੇਜ ਵੀ ਆਏ ਡੀਸੀ ਮੈਡਮ ਦੇ ਨੁਮਾਇੰਦਿਆਂ ਰਾਹੀਂ ਕਿ ਅਸੀਂ ਚਾਰ ਪੰਜ ਜਿਹੜੇ ਪੱਤਰਕਾਰ ਨੇ ਜ਼ਿਲ੍ਹੇ ਦੇ, ਤਾਂ ਅਸੀਂ ਨੰਬਰ ਸੇਵ ਕਰਾ ਦਿੰਦੇ ਹਾਂ ਮੈਡਮ ਦੇ ਫੋਨ ਦੇ ਵਿੱਚ, ਤੇ ਉਹ ਤੁਹਾਡਾ ਪੱਖ ਜਿਹੜਾ ਹੈ ਉਹ ਲੈ ਲਿਆ ਕਰਨਗੇ, ਤੁਹਾਨੂੰ ਦੇ ਦੇਣ ਕਰਨਗੇ, ਸੌਰੀ, ਪੱਖ। ਬਈ ਉਹ ਪੱਤਰਕਾਰ ਸਾਰਿਆਂ ਲਈ ਅਸੀਂ ਗੱਲ ਕਰ ਰਹੇ ਹਾਂ, ਜਦੋਂ ਤੱਕ ਉਹ ਸਾਰਿਆਂ ਨੂੰ ਪੱਖ ਦੇਣ ਦੀ ਗੱਲ ਨਹੀਂ ਕਰਨਗੇ। ਪੱਤਰਕਾਰਾਂ ਨੇ ਇਹ ਪਾਸ ਕੀਤਾ ਹੈ ਕਿ ਉਸ ਸਮੇਂ ਤੱਕ ਜਿਹੜੇ ਵੀ ਸਰਕਾਰੀ, ਪੰਜਾਬ ਸਰਕਾਰ ਦੇ ਜਿਹੜੇ ਮਿਨਿਸਟਰ ਨੇ, ਉਹ ਜਿਹੜੇ ਇੱਥੇ ਆਣਗੇ, ਸਰਕਾਰੀ ਜਿੰਨੇ ਵੀ ਸਮਾਗਮ ਨੇ, ਉਹ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਉਹਨਾਂ ਦਾ ਬਾਈਕਾਟ ਕਰਾਂਗੇ। ਬਿਲਕੁਲ ਅਸੀਂ ਪਬਲਿਸ਼ ਕਰਨ ਦਾ, ਟੈਲੀਕਾਸਟ ਕਰਨ ਦਾ ਕੰਮ ਨਹੀਂ ਕਰਾਂਗੇ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਪੱਤਰਕਾਰ ਨੇ, ਉਹ ਜਿਹੜੀ ਯੁੱਧ ਨਸ਼ਾ ਵਿਰੁੱਧ ਤੁਹਾਡੀ ਮੁਹਿੰਮ ਛੇੜੀ ਹੋਈ ਹੈ, ਉਹਦਾ ਸਾਥ ਦੇ ਰਹੇ ਨੇ, ਲੇਕਿਨ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੀਆਂ ਕੋਠੀਆਂ ਨੇ, ਉਹਨਾਂ ਦੀਆਂ ਬਿਲਡਿੰਗਾਂ ਨੇ, ਉਹਨਾਂ ਦਾ ਜਿਹੜਾ ਨਿਸ਼ਾਨਦੇਹੀ ਕਰਨੀ ਹੈ। ਪਤਾ ਲੱਗਿਆ ਕਿ ਡੀਸੀ ਇੰਚਾਰਜ ਨੇ ਉਸ ਕਮੇਟੀ ਦੇ, ਉੱਥੇ ਐਸਐਸਪੀ, ਜੇ ਪੁਲਿਸ ਵਾਲੀਆਂ ਕਾਲੀਆਂ ਭੇਡਾਂ, ਸਾਰੀ ਪੁਲਿਸ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਸਾਰੇ ਸਿਵਲ ਪ੍ਰਸ਼ਾਸਨ ਨੂੰ ਮਾੜਾ ਨਹੀਂ ਕਹਿੰਦੇ। ਪਤਾ ਇਹ ਚੱਲਿਆ ਕਿ ਕਰੋੜਾਂ ਰੁਪਏ, ਲੱਖਾਂ ਰੁਪਏ ਲੈ ਕੇ ਉਹ ਜਿਹੜਾ ਜਿਹਦੇ ਵਿੱਚ ਸਿਵਲ ਪ੍ਰਸ਼ਾਸਨ ਹੈ, ਜਿਹੜੀ ਪੰਜਾਬ ਦੀ ਪੁਲਿਸ ਹੈ, ਉਹ ਰਲੀ ਹੋਈ ਹੈ ਔਰ ਉਹ ਜਿਹੜਾ ਸਾਡੀ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਅਫਸਰਾਂ ਦੀ ਇਨਕੁਆਇਰੀ ਖੋਲ੍ਹ ਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਜ਼ਿਲ੍ਹਾ ਫਾਜ਼ਿਲਕਾ ਦੀ ਮੈਡਮ ਡੀਸੀ ਦੇ ਖਿਲਾਫ ਉਦੋਂ ਤੱਕ ਮੋਰਚਾ ਪੱਤਰਕਾਰਾਂ ਦਾ ਖੁੱਲ੍ਹਿਆ ਰਹੇਗਾ, ਜਦੋਂ ਤੱਕ ਬਤੌਰ ਲੋਕਤੰਤਰ ਦੇ ਚੌਥੇ ਥੰਮ੍ਹ ਨੂੰ ਜਿਵੇਂ ਪੇਸ਼ ਆਉਣਾ ਬਣਦਾ ਹੈ, ਡਿਊ ਰਿਸਪੈਕਟ, ਉਦੋਂ ਤੱਕ ਇਹ ਪੇਸ਼ ਨਹੀਂ ਆਉਂਦੀ, ਉਸ ਸਮੇਂ ਤੱਕ ਇਹਦੇ ਖਿਲਾਫ ਜਿਹੜਾ ਸਾਰੇ ਸਮੂਹ ਪੱਤਰਕਾਰਾਂ ਨੇ ਮਤਾ ਪਾਸ ਕੀਤਾ ਹੈ ਕਿ ਇਹਦੇ ਖਿਲਾਫ ਸੰਘਰਸ਼ ਕੀਤਾ ਜਾਏਗਾ।
ਪੱਤਰਕਾਰ ਭਾਈਚਾਰਾ
ਜਿੰਦਾਬਾਦ। ਜਲਾਲਾਬਾਦ ਦੇ ਸਮੂਹ ਪੱਤਰਕਾਰ ਭਾਈਚਾਰੇ ਨੇ ਇਕੱਤਰਤਾ ਦਿਖਾਉਂਦੇ ਹੋਏ ਇੱਕੋ ਜਗ੍ਹਾ ਤੇ ਇਕੱਠੇ ਹੋ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਪੱਤਰਕਾਰ ਭਾਈਚਾਰਾ ਉਹ ਇਕੱਠਾ, ਏਕਤਾ ਉਹਨਾਂ ਦੇ ਵਿੱਚ, ਅਤੇ ਕੋਈ ਵੀ ਉਹਨਾਂ ਦੇ ਖਿਲਾਫ ਜਾਂ ਉਹਨਾਂ ਦੇ, ਚਾਹੇ ਉਹ ਡੀਸੀ ਮੈਡਮ ਹੀ ਕਿਉਂ ਨਾ ਹੋਵੇ, ਜੇ ਉਹਨਾਂ ਦੀ ਕੋਈ ਗੱਲ ਨਹੀਂ ਸੁਣਦੇ ਤਾਂ ਉਹਨਾਂ ਨੂੰ ਫਿਰ ਇਕੱਠੇ ਹੋ ਕੇ ਉਹਨਾਂ ਦੇ ਖਿਲਾਫ ਕੁਛ ਨਾ ਕੁਛ ਆ ਜਿਹੜੀ ਉਹ ਕਾਰਵਾਈ ਜ਼ਰੂਰ ਕਰਨੀ ਪਊਗੀ। ਡੀਸੀ ਮੈਡਮ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਨਾ ਤਾਂ ਕਿਸੇ, ਚਾਹੇ ਉਹ ਕਿਸਾਨ ਯੂਨੀਅਨ ਦੇ ਆਗੂ ਹੋਣ, ਚਾਹੇ ਉਹ ਪੱਤਰਕਾਰ ਭਾਈਚਾਰਾ ਹੋਵੇ, ਕਿਸੇ ਦੀਆਂ ਵੀ ਉਹ ਜਿਹੜੀ ਉਹ ਗੱਲ ਨਹੀਂ ਸੁਣ ਰਹੇ, ਜਾਂ ਪੱਤਰਕਾਰਾਂ ਨੇ ਕਿਸੇ ਵੀ ਖਬਰ ਦੇ ਸੰਬੰਧ ਦੇ ਵਿੱਚ ਕੋਈ ਬਾਈਟ ਲੈਣੀ ਹੁੰਦੀ ਹੈ ਤੇ ਉਹਨਾਂ ਨੂੰ ਉਹ ਬਾਈਟ ਨਹੀਂ ਦਿੰਦੇ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ ਕਿ ਕੋਈ ਵੀ ਡੀਸੀ ਸਾਹਿਬਾਨ ਹੋਵੇ ਜਾਂ ਕੋਈ ਐਸਐਸਪੀ ਸਾਹਿਬ ਹੋਵੇ, ਉਹਨਾਂ ਨੇ ਕਦੇ ਵੀ ਕੋਈ ਉਹ ਬਾਈਟ ਨਾ ਦਿੱਤੀ ਹੋਵੇ ਤੇ ਜਾਂ ਗੱਲ ਨਾ ਦਿੱਤੀ ਹੋਵੇ। ਇਹ ਇੱਕ ਬੜੀ ਮੰਦਭਾਗੀ ਗੱਲ ਹੈ। ਇਸ ਦੇ ਸਬੰਧ ਦੇ ਵਿੱਚ ਇੱਕ ਅੱਜ ਸਾਂਝੀ ਪ੍ਰੈਸ ਕਾਨਫਰੰਸ ਹੋਈ ਹੈ। ਉਹਦੇ ਵਿੱਚ ਇਹ ਮਤੇ ਪਾਸ ਕੀਤੇ ਗਏ ਆ ਕਿ ਡੀਸੀ ਮੈਡਮ ਦੇ ਖਿਲਾਫ ਵੱਖ-ਵੱਖ, ਚਾਹੇ ਉਹ ਯੂਨੀਅਨਾਂ ਹੋਣ, ਉਹਨਾਂ ਨੂੰ ਇਕੱਠਾ ਕੀਤਾ ਜਾਊਗਾ। ਜ਼ਿਲ੍ਹਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿਹੜੇ ਵੀ ਫਾਜ਼ਿਲਕਾ ਡਿਸਟ੍ਰਿਕਟ ਨੂੰ ਲੱਗਦੇ ਆ, ਉਹਨਾਂ ਦੇ ਵਿੱਚ ਇਕੱਠੇ ਹੋ ਕੇ ਇਹਦੀ ਜਿਹੜੀ ਆਵਾਜ਼ ਉਠਾਈ ਜਾਊਗੀ। ਬੇਸ਼ੱਕ ਇਹਦੇ ਵਿੱਚ ਇੱਕ ਮੁੱਦਾ ਹੋਰ ਵੀ ਉੱਠਿਆ ਕਿ ਉਹ ਯੈਲੋ ਕਾਰਡ ਦਾ। ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਇਸ ਮੁੱਦੇ ਨੂੰ ਰੱਖ ਕੇ ਫਿਰ ਉਹ ਯੈਲੋ ਕਾਰਡ ਦਾ ਜਿਹੜਾ ਮੁੱਦਾ, ਉਹ ਵੀ ਡੀਪੀਆਰਓ ਦੇ ਖਿਲਾਫ ਹੈ ਜਿਹੜਾ ਉਠਾਇਆ ਜਾਊਗਾ। ਕਿ ਅਸੀਂ ਇਹ ਮੁੱਖ ਮੰਤਰੀ ਪੰਜਾਬ ਅੱਗੇ ਮੰਗ ਕਰਦੇ ਹਾਂ ਕਿ ਜਿਹੜਾ ਡੀਸੀ ਮੈਡਮ ਦਾ ਪੱਤਰਕਾਰਾਂ ਨਾਲ ਜਿਹੜਾ ਵਿਹਾਰ ਆ, ਉਹ ਸਹੀ ਨਹੀਂ ਹੈ। ਇਹਨਾਂ ਦਾ ਜਿਹੜਾ ਵਿਹਾਰ ਆ, ਉਹ ਸਹੀ ਹੋਣਾ ਚਾਹੀਦਾ। ਤਾਂ ਜਾਂ ਜਿਹੜੀਆਂ ਸਰਕਾਰ ਵੱਲੋਂ ਜਿੰਨੀਆਂ ਵੀ ਕੋਈ ਨੀਤੀਆਂ ਹੁੰਦੀਆਂ, ਕੋਈ ਵੀ ਉਹਨਾਂ ਨੇ ਚਾਹੇ ਯੁੱਧ ਨਸ਼ਿਆਂ ਵਿਰੁੱਧ ਆ ਜਾਂ ਕੁਝ ਹੋਰ ਆ, ਉਹਨਾਂ ਨੇ ਲੋਕਾਂ ਤੱਕ ਪਹੁੰਚਾਉਣਾ ਤਾਂ ਉਹ ਪ੍ਰੈਸ ਦੇ ਥਰੂ ਹੀ ਪਹੁੰਚ ਸਕਦਾ। ਜੇਕਰ ਡੀਸੀ ਮੈਡਮ ਸਾਡਾ ਸਾਥ ਨਹੀਂ ਦੇਣਗੇ ਤੇ ਅਸੀਂ ਉਹ ਅਸਮਰਥ ਹੋਵਾਂਗੇ ਲੋਕਾਂ ਦੇ ਤੱਕ ਜਿਹੜੀਆਂ ਉਹ ਖਬਰਾਂ ਪਹੁੰਚਾਉਣ ਦੇ।
ਅੱਜ ਇਕੱਠਾ ਹੋਏ ਹੋ, ਕੀ ਫੈਸਲਾ ਲਿਆ?
ਢਾਬਾ ਜੀ ਨੇ ਦੱਸਿਆ ਹੈ, ਜਿਵੇਂ ਡੀਸੀ ਸਾਹਿਬ ਆਪਦੀ ਕੁਰਸੀ ਦਾ ਸਹੀ ਇਸਤੇਮਾਲ ਨਹੀਂ ਕਰਦੇ। ਅਸੀਂ ਸਾਰਾ ਦਿਨ, ਗਰਮੀ ਹੋਵੇ ਚਾਹੇ ਸਰਦੀ ਹੋਵੇ, ਚਾਹੇ ਉਹ ਆਮ ਪਬਲਿਕ ਦੇ ਨਿਊਜ਼ ਹੋਣ, ਖਬਰਾਂ ਹੋਣ, ਚਾਹੇ ਸਰਕਾਰੀ ਦਾਇਰੇ ਦੀ ਹੋਣ, ਜੇ ਸਰਕਾਰੀ ਕੁਰਸੀ ਤੇ ਬਹਿ ਕੇ ਇੱਕ ਅਫਸਰ ਜੇ ਪ੍ਰੈਸ ਦੀ ਇੱਜ਼ਤ ਨਹੀਂ ਕਰਨਾ ਜਾਣਦੇ ਤੇ ਉਹਦਾ ਜਵਾਬ ਸਾਨੂੰ ਫਿਰ ਦੇਣਾ ਅਸੀਂ ਖੂਬੀ ਜਾਣਦੇ ਹਾਂ। ਕਹਿਣ ਦਾ ਮਤਲਬ ਤੇ ਇਹੀ ਹੈ, ਜੇ ਅਸੀਂ ਸਾਰਾ ਦਿਨ ਕੰਮ ਕਰਨੇ ਆਂ ਤੇ ਸੇਵਾ ਕਰਨੇ ਆਂ, ਕੋਈ ਵੀ ਕੰਮ ਹੈ, ਜੇ ਸਨਮਾਨ ਦੇ ਭੁੱਖੇ ਨੇ ਇੱਕ ਪੱਤਰਕਾਰ, ਜੇ ਉਹਨਾਂ ਨੂੰ ਸਨਮਾਨ ਨਹੀਂ ਮਿਲੇਗਾ ਤੇ ਅਸੀਂ ਪਰਮਜੀਤ ਢਾਬਾ ਜੀ ਦੀ ਅਗਵਾਈ ਥੱਲੇ ਜਾਂ ਇਹਨਾਂ ਦੀ ਸਹਿਮਤੀ ਦੇ ਨਾਲ ਮੇਰੀ ਜਿਹੜੀ ਪੂਰੀ ਟੀਮ ਹੈ, ਨਿਊ ਜਲਾਲਾਬਾਦ ਪ੍ਰੈਸ ਕਲੱਬ, ਪੂਰੀ ਟੀਮ ਇਹਨਾਂ ਦੇ ਨਾਲ ਹੈ, ਸਹਿਯੋਗ ਦੇਵਾਂਗੇ। ਜਿੱਥੇ ਵੀ ਜਾਣਾ ਪਿਆ, ਜਿਵੇਂ ਵੀ ਕਰਨਾ ਪਿਆ, ਇਹਨਾਂ ਨੂੰ ਪੂਰਾ ਸਹਿਯੋਗ ਦਿਆਂਗੇ।
ਤੁਹਾਡਾ ਅੱਜ ਦੀ ਮੀਟਿੰਗ ਨੂੰ ਲੈ ਕੇ?
ਢਾਬਾ ਜੀ, ਬਰਾੜ ਸਾਹਿਬ, ਦੂਮੜਾ ਜੀ ਨੇ ਸਾਰਾ ਕੁਝ ਵਿਸਤਾਰ ਨਾਲ ਦੱਸਤਾ ਹੈ।
ਪਹਿਲੀ ਗੱਲ ਸਿੱਧੀ ਸਪਸ਼ਟ ਨੀਤੀ ਹੈ, ਚਾਹੇ ਕੋਈ ਅਫਸਰ ਹੈ, ਲਾਲ ਫੀਤੇਸ਼ਾਹੀ ਹੈ, ਚਾਹੇ ਕੋਈ ਲੀਡਰ ਹੈ, ਜੋ ਪੱਤਰਕਾਰਾਂ ਦਾ ਸਨਮਾਨ ਨਹੀਂ ਕਰਦਾ, ਅਸੀਂ ਉਹਦਾ ਬਿਲਕੁਲ ਨਹੀਂ ਸਨਮਾਨ ਨਹੀਂ ਕਰਾਂਗੇ। ਜੋ ਫੈਸਲਾ ਕੀਤਾ ਅੱਜ ਹਾਊਸ ਨੇ, ਅੱਜ ਬੜੀ ਵਧੀਆ ਗੱਲ ਹੈ ਵੀ ਸਾਰੇ ਜਿੰਨੇ ਸਾਡੀਆਂ ਸੰਸਥਾਵਾਂ, ਸਾਡੇ ਸਾਰੇ ਭਾਈਚਾਰੇ ਬੜੇ ਵਧੀਆ ਮਾਹੌਲ 'ਚ ਮੀਟਿੰਗ ਹੋਈ ਹੈ ਔਰ ਜੋ ਬਰਾੜ ਸਾਹਿਬ ਔਰ ਢਾਬਾ ਜੀ ਦੱਸ ਗਏ ਵਿਸਤਾਰ ਨਾਲ, ਅਸੀਂ ਉੱਥੇ ਕਾਇਮ ਖੜੋਤੇ ਹਾਂ। ਜਿਵੇਂ ਜਿਵੇਂ ਸਾਨੂੰ ਸਾਡੀ ਕਮੇਟੀ ਜਿਵੇਂ ਜਿਵੇਂ ਨਿਰਦੇਸ਼ ਦੇਵੇਗੀ, ਉਸ ਤਰੀਕੇ ਨਾਲ ਸਟੈਪ ਬਾਈ ਸਟੈਪ ਅੱਗੇ ਇਹ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।